ਹੋਗੇ ਤਾਂ ਅੰਦਰ ਨੂੰ ਜਾ ਕੇ ਤੁਸੀਂ ਮਤਲਬ ਬਾਬੇ ਫਰੀਦ ਦੀ ਜਗ੍ਹਾ ਤੇ ਜਿਹੜੇ ਉਹ ਦਰਸ਼ਨ ਕਰ ਸਕਦੇ ਹੋ। ਵੀਰਵਾਰ ਨੂੰ ਇੱਥੇ ਮਤਲਬ ਪ੍ਰੋਪਰ ਬਹੁਤ ਇਕੱਠ ਵਗੈਰਾ ਹੁੰਦਾ ਬਾਬੇ ਫਰੀਦ ਦੀ ਜਗ੍ਹਾ ਤੇ, ਸਥਾਨ ਤੇ। ਉਦੋਂ ਤੁਸੀਂ ਆ ਕੇ ਇੱਥੇ, ਇਹ ਇੱਕ ਇਤਿਹਾਸਕ ਸਥਾਨ ਹੈ ਤੇ ਇਹਦੇ ਕੁਛ ਆਪਾਂ ਤੁਹਾਨੂੰ ਵੀਡੀਓ ਦਿਖਾਇਆ ਪਲ ਜਿਹੜੇ ਤੁਸੀਂ ਦੇਖਿਓ ਅੱਗੇ ਤੇ ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਮੇਨ ਜਿਹੜਾ ਗੇਟ ਐਂਟਰੀ ਹੋ ਜਾਂਦੀ ਹੈ ਇੱਥੇ ਬਾਬੇ ਫਰੀਦ ਨੂੰ ਜਾਣ ਵਾਸਤੇ। ਇਹ ਮੇਨ ਬਾਜ਼ਾਰ ਆ, ਬਾਜ਼ਾਰ ਦੇ ਸਿੱਧਾ ਜਿਹੜਾ ਇੱਥੋਂ ਜਾ ਕੇ ਬਾਬੇ ਫਰੀਦ ਦਾ ਸਥਾਨ ਆ ਜਾਂਦਾ। ਇਹ ਮੇਨ ਗੇਟ ਬਣਿਆ ਹੋਇਆ, ਦੇਖ ਸਕਦੇ ਹੋ। ਅੱਜ ਅਸੀਂ ਪਹੁੰਚੇ ਹਾਂ ਬਾਬਾ ਫਰੀਦ ਦੀ ਧਰਤੀ ਤੇ, ਜਿੱਥੇ ਕਹਿੰਦੇ ਬਾਬਾ ਫਰੀਦ ਜੀ ਦਾ ਸਥਾਨ ਬਣਿਆ ਹੋਇਆ, ਜਿਹੜਾ ਪਵਿੱਤਰ ਸਥਾਨ, ਤੁਹਾਨੂੰ ਉਹਦੇ ਦਰਸ਼ਨ ਕਰਾਵਾਂਗੇ। ਵੀਡੀਓ ਦੇ ਵਿੱਚ ਤੁਸੀਂ ਪੂਰਾ ਦੇਖੋ ਪ੍ਰੋਪਰ ਜਿਹੜਾ ਬਾਹਰ ਬਾਜ਼ਾਰ ਵਗੈਰਾ ਜਿਹੜਾ ਲੱਗਿਆ ਹੋਇਆ, ਉਹਦੇ ਬਾਰੇ ਜਿਹੜੀ ਤੁਹਾਨੂੰ ਆਪਾਂ ਦੱਸਾਂਗੇ। ਇੱਥੇ ਬਾਬਾ ਫਰੀਦ ਜੀ ਦੀ ਜਗ੍ਹਾ ਤੇ ਇੱਥੇ ਬਾਹਰ ਵੀਰਵਾਰ ਨੂੰ ਜਾਣੀ ਕਿ ਬਾਬੇ ਫਰੀਦ ਦੀ ਜਗ੍ਹਾ ਤੇ ਇੱਥੇ ਜਿਹੜਾ ਰਸ਼ ਜਿਹੜਾ ਉਹ ਜ਼ਿਆਦਾ ਹੁੰਦਾ।
ਵੀਰਵਾਰ ਨੂੰ ਬਹੁਤ ਰਸ਼ ਹੁੰਦਾ ਜੀ।
ਤੇ ਅੱਜ ਦਾ ਦਿਨ ਸੈਚਰਡੇ ਸੀਗਾ, ਸੈਚਰਡੇ ਦਿਨ ਅਸੀਂ ਆਏ ਸੀਗੇ, ਉਹਦੇ ਥੋੜ੍ਹਾ ਜਿਹਾ ਇਕੱਠ ਜ਼ਿਆਦਾ ਹੁੰਦਾ ਵੀਰਵਾਰ ਵਾਲੇ ਦਿਨ। ਤੇ ਪ੍ਰੋਪਰ ਇੱਥੇ ਜਿਹੜਾ ਬਾਜ਼ਾਰ ਆ, ਇਹਦੇ ਵਿੱਚ ਪੂਰੀ ਰੌਣਕ ਲੱਗੀ ਹੁੰਦੀ ਹੈ। ਬਾਜ਼ਾਰ ਦੇ ਵਿੱਚ ਫੁੱਲ ਰੌਣਕ ਹੁੰਦੀ ਹੈ, ਪੂਰੀ ਫੁੱਲ ਰੌਣਕ। ਦੇ ਵਿੱਚ ਬਾਬਾ ਟਿੱਲਾ ਜੀ ਦੇ ਜਿਹੜੀ ਸਥਾਨ ਤੇ ਆਪਾਂ ਤੁਹਾਨੂੰ ਪੂਰੇ ਦਰਸ਼ਨ ਕਰਾਵਾਂਗੇ, ਵਧੀਆ ਰੂਹ ਰੂ ਕਰਾਵਾਂਗੇ ਬਾਬਾ ਫਰੀਦ ਜੀ ਦੇ ਸਥਾਨ ਤੇ। ਇੱਥੇ ਮਤਲਬ ਬਾਬਾ ਫਰੀਦ ਜੀ ਦੇ 24 ਘੰਟੇ ਕੁਰਬਾਨੀ ਚੱਲਦੀ ਰਹਿੰਦੀ ਹੈ। ਆਜੋ ਅੰਦਰ ਆਪਾਂ ਚੱਲਦੇ ਹਾਂ।
ਮੇਨ ਗੇਟ ਤੋਂ ਬਾਬੇ ਫਰੀਦ ਦੇ ਜਿਹੜੀ ਐਂਟਰੀ ਹੋ ਜਾਂਦੀ ਹੈ, ਇੱਥੋਂ ਸ਼ੁਰੂ ਹੁੰਦੀ ਹੈ ਬਾਬੇ ਫਰੀਦ ਦੀ ਜਿਹੜੀ ਜਗ੍ਹਾ। ਬਾਹਰ ਬਾਜ਼ਾਰ ਆ, ਬਾਜ਼ਾਰ ਤੋਂ ਬਾਅਦ ਇੱਥੋਂ ਐਂਟਰੀ ਸ਼ੁਰੂ ਹੁੰਦੀ ਹੈ। ਐਂਟਰੀ ਹੋਣ ਤੋਂ ਬਾਅਦ ਸਾਹਮਣੇ ਜਦੋਂ ਆਪਾਂ ਜਾਂਦੇ ਹਾਂ ਤਾਂ ਸਾਹਮਣੇ ਜਿਹੜਾ ਇੱਕ ਪਾਸੇ ਬਾਬਾ ਫਰੀਦ ਦਾ ਹਾਲ ਬਣਿਆ ਹੋਇਆ, ਜਿੱਥੇ ਮਤਲਬ ਗੁਰਬਾਣੀ ਹਰ ਵਕਤ 24 ਘੰਟੇ ਚੱਲਦੀ ਰਹਿੰਦੀ ਹੈ। ਇੱਧਰਲੇ ਪਾਸੇ ਆਪਾਂ ਜਿੱਧਰ ਤੁਹਾਨੂੰ ਦਿਖਾ ਰਿਹਾ ਦਿਖਾਵਾਂਗੇ, ਇੱਧਰਲੇ ਪਾਸੇ ਬਾਬਾ ਫਰੀਦ ਦਾ ਜਿਹੜਾ ਇਤਿਹਾਸਕ ਵਣ ਜਿਹੜਾ ਹਜੇ ਵੀ ਮੌਜੂਦ ਆ ਇੱਥੇ ਪ੍ਰੋਪਰ, ਉਦੋਂ ਤੁਹਾਨੂੰ ਉਹਦੇ ਦਰਸ਼ਨ ਕਰਵਾਵਾਂਗੇ ਆਪਾਂ। ਅਤੇ ਇੱਥੇ ਮਤਲਬ ਇੱਧਰ ਅੰਦਰ ਨੂੰ ਜਾ ਕੇ ਜਦੋਂ ਆਪਾਂ ਜਾਂਦੇ ਹਾਂ, ਸਾਹਮਣੇ ਬਾਬੇ ਫਰੀਦ ਦਾ ਜਿਹੜਾ ਉਹ ਇੱਥੇ ਵਣ ਲੱਗਿਆ ਹੋਇਆ, ਇਹ ਇਤਿਹਾਸਕ ਵਣ ਆ ਜਿਹੜਾ ਇਹ ਬਾਬਾ ਫਰੀਦ ਦੀ ਜਗ੍ਹਾ 'ਚ ਇਤਿਹਾਸਕ ਵਣ ਆ, ਜਿੱਥੇ ਮਤਲਬ ਲੋਕ ਤੇਲ ਵਗੈਰਾ ਚੜ੍ਹਾਇਆ ਜਾਂਦਾ ਇੱਥੇ ਜਿਹੜਾ, ਅਤੇ ਮੱਥਾ ਵੀ ਟੇਕਿਆ ਜਾਂਦਾ। ਅਤੇ ਉਹ ਪੁਰਾਣਾ ਵਣ ਜਾਣੀ ਕਿ ਉਦੋਂ ਤੋਂ ਵਣ ਮੌਜੂਦ ਆ, ਜਾਣੀ ਕਿ ਬਾਬੇ ਫਰੀਦ ਦੇ ਹੁੰਦੇ ਹੋਏ ਇਹ ਵਣ ਜਿਹੜਾ ਉਹ ਇਤਿਹਾਸਕ ਵਣ ਆ ਜਿਹੜਾ ਇਹ ਇੱਥੇ ਪੁਰਾਣਾ ਜਿਹੜਾ ਇਹ ਮੌਜੂਦ ਆ ਪੂਰੀ ਜਗ੍ਹਾ ਦਾ।
ਚੱਲਦੀ ਰਹਿੰਦੀ ਹੈ। ਇਹ ਪੁਰਾਣਾ ਇਤਿਹਾਸ, ਇਹ ਇਤਿਹਾਸ ਇਹ ਬਾਬੇ ਦਾ ਇਤਿਹਾਸ ਲਿਖਿਆ ਜਿਹੜਾ ਬਾਬਾ ਫਰੀਦ ਜੀ ਦਾ ਪਵਿੱਤਰ ਸਥਾਨ, ਜਿਸ ਵਿੱਚ ਉਹ ਤਾਂ ਵਣ ਦੀ ਲੱਕੜ ਜਿਸ ਨਾਲ ਬਾਬਾ ਮੀਆਂ ਦੇ ਲੰਬੇ ਹੱਥ ਪੂੰਝੇ ਸਨ, ਸਦੀਆਂ ਤੋਂ ਸੰਭਾਲੀ ਪਈ ਹੈ। ਦਾ ਟਿੱਲਾ ਬਾਬਾ ਫਰੀਦ ਇੱਥੇ ਇਹ ਬਾਬਾ ਫਰੀਦ ਦਾ ਜਿਹੜਾ ਇਤਿਹਾਸ ਬਣਿਆ ਹੋਇਆ ਇਹ ਤੋਂ।
ਬਾਬਾ ਫਰੀਦ ਮਿਸਰੀ ਦਾ ਪ੍ਰਸ਼ਾਦ ਦਿੱਤਾ ਜਾਂਦਾ ਇੱਥੇ। ਇੱਧਰ ਜਿਹੜਾ ਇਹ ਬਾਬਾ ਫਰੀਦ ਜੀ ਦਾ ਇਤਿਹਾਸ ਲਿਖਿਆ ਹੋਇਆ, ਜਿਵੇਂ ਬਾਬਾ ਫਰੀਦ ਜੀ ਦਾ ਜਨਮ ਜਿਹੜਾ 5 ਅਪ੍ਰੈਲ 1174 ਈਸਵੀ में गांव खेतवाला जिला सुल्तान में हुआ था। 23 सितंबर 2015 में इस स्थान का आप जी को ਚਰਨ ਸਥਾਨ ਹੋਇਆ ਹੈ। ਇਹ ਹਿੰਦੀ 'ਚ ਲਿਖਿਆ ਹੋਇਆ, ਯਾਨੀ ਕਿ ਸਾਰਾ ਇਤਿਹਾਸ ਜਿਹੜਾ ਬਾਬਾ ਫਰੀਦ ਜੀ ਦਾ, ਤੇ ਇਹਦੇ ਬਾਰੇ ਦੱਸਿਆ ਹੋਇਆ ਵੀ ਟਿੱਲਾ ਬਾਬਾ ਫਰੀਦ ਜੀ ਦਾ ਜਿਹੜਾ ਵੀ ਇਤਿਹਾਸ ਬਾਰੇ ਪ੍ਰੋਪਰ ਜਿਹੜੀ ਜਾਣਕਾਰੀ ਦਿੱਤੀ ਹੋਈ ਆ। ਇੱਥੇ ਯਾਨੀ ਕਿ ਗੁਰਬਾਣੀ ਇੱਥੇ ਜਿਹੜੀ 24 ਘੰਟੇ ਵਾਂਗੂ ਗੁਰਬਾਣੀ ਜਿਹੜੀ ਚੱਲਦੀ ਰਹਿੰਦੀ ਆ। ਉੱਧਰ ਪੰਜਾਬੀ 'ਚ ਇਹਦੀਆਂ ਸੰਖੇਪ ਇਤਿਹਾਸ ਦਿੱਤਾ ਵਾ ਜਿਹੜਾ 12ਵੀਂ ਸਦੀ ਦੇ ਦਰਿਆ ਸਤਲੁਜ ਕੰਢੇ ਵਸਦੇ ਮੋਲਕ ਕਸਬੇ ਆਬਾਦੀ ਰਾਤ ਕੱਟਣ ਵਾਸਤੇ।
ਆ ਬਣਾ
ਇਹ ਪ੍ਰੋਪਰ ਜਿਹੜਾ ਪੂਰਾ ਇਤਿਹਾਸ ਆ ਜਿਹੜਾ ਇਹਦਾ, ਜਿਹੜਾ ਤੁਸੀਂ ਮਤਲਬ ਪੜ੍ਹ ਸਕਦੇ ਹੋ ਇੱਥੇ ਆ ਕੇ, ਪ੍ਰੋਪਰ ਇਹਦੇ ਬਾਰੇ ਦੱਸਿਆ ਗਿਆ ਜਿਹੜਾ ਬਾਬੇ ਫਰੀਦ ਦੇ।
ਪਿੱਛੇ ਹੋ ਜਾ।
ਇੱਧਰ ਬਾਬਾ ਫਰੀਦ ਦਾ ਲੰਗਰ ਆ, ਲੰਗਰ ਵੀ ਛਕਣਾ ਬਾਬੇ ਦਾ।
ਲੰਗਰ ਹਾਲ ਬਣਾਇਆ। ਹਾਂ, ਨਹੀਂ, ਦਿਖਾ ਦਿੰਦੇ ਆ।
ਚਲ ਆ ਜਾਓ ਫਿਰ, ਚਾਹ ਹੀ ਪੀ ਲਾਂਗੇ, ਨਹੀਂ ਕੋਈ ਗੱਲ।
ਆ ਜਾ।
ਆ ਜਾਂਦਾ ਥੋੜੇ ਜਿਹਾ ਬਾਈ, ਬਾਈ ਜਮੇ ਥੋੜਾ ਜਿਹਾ ਨਾ ਦਾ ਬਾਬੇ ਦਾ ਪ੍ਰਸ਼ਾਦ ਪੀਣਾ।
ਹੈ, ਦਾਲ ਵੀ ਆ ਰਹੀ ਹੈ।
ਇੱਧਰ ਸਾਡੀ ਫਿਰ ਅਸੀਂ ਮੈਂ ਤੇ ਨੰਦ ਨੇ ਬਾਬੇ ਫਰੀਦ ਦੇ ਕਹਿੰਦੇ ਲੰਗਰ ਪ੍ਰਸ਼ਾਦਾ ਛਕਿਆ ਫਿਰ ਅਸੀਂ ਪੂਰਾ, ਤੇ ਨਾਲ ਚਾਹ ਸੀਗੀ, ਚੌਲ ਸੀਗੇ ਤੇ ਦਾਲ ਸੀ ਜਿਹੜੀ, ਪ੍ਰਸ਼ਾਦਾ ਬਾਬੇ ਫਰੀਦ ਦਾ ਪੂਰਾ ਸਵਾਦ ਸੀਗਾ। ਨੰਦ ਨੂੰ ਵੀ ਨਾਲ ਛਕਾਇਆ ਪੂਰਾ ਜਿਹੜਾ। ਇਹ ਬਾਬਾ ਜੀ ਦਾ ਮਤਲਬ ਇੱਧਰ 24 ਘੰਟੇ ਜਿਹੜੀ ਗੁਰਬਾਣੀ ਚੱਲਦੀ ਰਹਿੰਦੀ। ਕਹਿੰਦੇ ਬਾਬਾ ਜੀ ਦਾ ਇਤਿਹਾਸ ਭਗਵਾਨ ਹੈ ਜਿਹੜਾ।
ਬਹੁਤ, ਇਹ ਵੀ ਪੁਰਾਣਾ ਬੂਟਾ। ਪ੍ਰਸ਼ਾਦ ਲਿਆਉਣਾ।
ਵਾਹਿਗੁਰੂ ਸੱਚੇ ਪਾਤਸ਼ਾਹ।